ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਕਣਕ ਆਪਣੀ ਵੱਢੀ ਗਈ ਆ, ਤੁਲ ਗਈ ਆ, ਵਿਕ ਗਈ ਆ, ਭੜੋਲਿਆਂ 'ਚ ਵੀ ਆਪਾਂ ਪਾ ਲਈ ਆ। ਤੇ ਅੱਜ ਵਾਰੀ ਆ ਗਈ ਆ ਜੀ ਤੂੜੀ ਦੀ। ਤੇ ਅੱਜ ਆਪਾਂ ਲੱਗੇ ਆਂ ਜੀ ਤੂੜੀ ਬਣਾਉਣ। ਆਪਾਂ ਗਏ ਸੀਗੇ ਕੰਮ ਤੇ, ਤੇ ਮਗਰੋਂ ਗਿਆ ਫੋਨ ਵੀ ਮਸ਼ੀਨ ਆਉਣ ਵਾਲੀ ਆ ਤੇ ਛੇਤੀ ਤੋਂ ਛੇਤੀ ਪਹੁੰਚ ਜਾਓ। ਤੇ ਆਪਾਂ ਆ ਗਏ ਆਂ ਜੀ ਘਰੇ। ਤੇ ਇੱਕ ਵੀਰ ਆਪਾਂ ਲਾਇਆ ਨਾਲ ਹੋਰ ਤੂੜੀ ਲਾਹੁਣ ਵਾਸਤੇ, ਆਪਣੇ ਨਾਲ ਹੀ ਆ ਘਰ ਇਹਦਾ। ਤੇ ਲਓ ਜੀ, ਪਹਿਲੀ ਟਰਾਲੀ ਆਪਣੀ ਆ ਚੁੱਕੀ ਆ, ਆਉਂਦਿਆਂ ਨੂੰ ਰੈਡੀ ਸੀਗੀ। ਤੇ ਆਪਾਂ ਫਿਰ ਵਰਦੀ ਤੂੜੀ ਵਾਲੀ ਬਦਲ ਲਈ ਤੇ ਹੁਣ ਆਪਾਂ ਲੱਗੇ ਆਂ ਜੀ ਤੂੜੀ ਲਾਹੁਣ। ਤੂੜੀ ਕੁਛ ਆਪਣੀ ਪਹਿਲੀ ਪਈ ਸੀ, ਵੀ ਦੋ ਕੁ ਗਾਵਾਂ ਵਾ ਤੇ ਤੂੜੀ ਪਈ ਸੀ ਕਾਫੀ, ਤੇ ਫਿਰ ਵੀ ਸੋਚਿਆ ਚੱਲ ਵੀ ਇੱਕ ਦੋ ਟਰਾਲੀਆਂ ਬਣਾ ਲੈਂਦੇ ਹਾਂ, ਦੋ ਤਿੰਨ। ਚੱਲ, ਉਹ ਤੁਹਾਡੇ ਸਾਹਮਣੇ ਉਹ ਤੂੜੀ ਆਪਣੇ ਕੋਲ ਪਈ ਆ ਪਹਿਲੀ। ਤੇ ਤਿੰਨ ਕੁ ਟਰਾਲੀਆਂ ਆਪਾਂ ਬਣਾਉਣੀਆਂ ਹੋਰ। ਜਿਹੜੀ ਬਰਾਂਡੇ 'ਚ ਤੂੜੀ ਪਾਉਣੀ ਆ, ਬੜੀ ਔਖੀ ਆ। ਬਾਹਰ ਤਾਂ ਚਲੋ ਹਵਾ ਹਵਾ ਲੱਗਦੀ ਰਹਿੰਦੀ ਆ, ਜਿਹੜੀ ਬਰਾਂਡੇ ਵਾਲੀ ਆ, ਇਹਦੇ ਵਿੱਚ ਹਵਾ ਨਹੀਂ ਲੱਗਦੀ, ਬੜਾ ਮੰਦਾ ਹਾਲ ਹੁੰਦਾ। ਤੂੜੀ ਦਾ ਕੰਮ ਸਭ ਤੋਂ ਜ਼ਿਆਦਾ ਔਖਾ, ਹੋਰ ਕੰਮ ਸਾਰੇ ਸੌਖੇ ਆ। ਸਭ ਤੋਂ ਡੇਂਜਰਸ ਕੰਮ ਜਿਹੜਾ ਇਹ ਤੂੜੀ ਦਾ ਵਾ। ਆਹ ਵੇਖੋ ਤੁਹਾਡੇ ਸਾਹਮਣੇ ਤੂੜੀ ਵਾਲਾ ਠੇਲਾ ਅਸੀਂ ਵਿੱਚ ਵਾੜਿਆ, ਲਤਾੜ ਵੀ ਚੰਗੀ ਕਰਦਾ ਵਾ। ਆਹ ਵੇਖੋ ਕਿਆ ਬਾਤਾਂ ਨੇ। ਤੇ ਲਓ ਜੀ, ਅਸੀਂ ਦੋਵੇਂ ਜਣੇ ਲੱਗੇ ਆਂ ਜੀ ਤੂੜੀ ਲਾਹੁਣ। ਟਰਾਲੀ ਆਪਾਂ ਲਾਹ ਦੇਣ ਲੱਗੇ ਆਂ। ਲਓ ਜੀ, ਟਰਾਲੀ ਆਪਣੀ ਲਹਿ ਗਈ ਆ। ਉਹ ਪਹਿਲੀ ਟਰਾਲੀ ਸੌਖੀ ਲਹਿ ਜਾਂਦੀ ਆ, ਥਾਂ ਅੱਗੇ ਬਣਿਆ ਹੁੰਦਾ, ਤੇ ਦੂਜੀਆਂ ਟਰਾਲੀਆਂ ਲਾਹੁਣੀਆਂ ਔਖੀਆਂ। ਤੇ ਆਹ ਵੇਖੋ ਤੁਹਾਡੇ ਸਾਹਮਣੇ ਕੀ ਹਾਲ ਬਣਿਆ ਪਿਆ, ਘੱਟਾ ਚੜ੍ਹਿਆ। ਸਵੇਰ ਦੀ ਹਵਾ ਵਗਦੀ ਰਹੀ ਆ ਤੇ ਹੁਣ ਜਦੋਂ ਤੂੜੀ ਦੀ ਵਾਰੀ ਆਈ ਤੇ ਹਵਾ ਜਮਾਂ ਬਿਲਕੁਲ ਬੰਦ ਹੋ ਗਈ ਸੀ। ਤੇ ਤੁਹਾਨੂੰ ਪਤਾ ਵੀ ਹਵਾ ਤੋਂ ਬਿਨਾਂ ਕੰਮ ਬੜਾ ਔਖਾ। ਤੇ ਘੱਟਾ ਸਾਰਾ ਜਿਹੜਾ ਬਰਾਂਡੇ ਦੇ ਵਿੱਚ ਹੀ ਆ, ਘੇਰੇ ਬੰਨੇ ਤੁਰਿਆ ਰਹਿੰਦਾ, ਕਿਤੇ ਬਾਹਰ ਨਹੀਂ ਜਾਂਦਾ। ਤੇ ਲਓ ਜੀ, ਆਹ ਪਹਿਲੀ ਟਰਾਲੀ ਆਪਾਂ ਲਾਹ ਕੇ ਤੇ ਤੂੜੀ ਗਾਂਹ ਆਪਾਂ ਧੱਕਤੀ ਆ। ਦੂਜੀ ਟਰਾਲੀ ਆਪਣੀ ਆ ਗਈ ਆ।
ਆਹ ਥਾਂ ਆਪਾਂ ਬਣਾਇਆ ਜੀ ਪਨੀਰੀ ਵਾਸਤੇ, ਇੱਥੇ ਬੀਜਾਂਗੇ ਪਨੀਰੀ ਝੋਨੇ ਦੀ। ਤੇ ਬੱਚਾ ਪਾਰਟੀ ਵੀ ਆਪਣੇ ਨਾਲ ਹੀ ਆ, ਇਹਨਾਂ ਨੂੰ ਵੀ ਸਕੂਲੋਂ ਛੁੱਟੀ ਹੋ ਗਈ ਸੀ। ਤੇ ਲਓ ਜੀ, ਆਹ ਦੂਜੀ ਟਰਾਲੀ ਆਪਣੀ ਆ ਗਈ ਆ ਟਿਕਾਣੇ ਤੇ। ਤੇ ਇੱਧਰ ਹਿੰਮਤ ਸਿੰਘ ਹੋਣੀ ਕਰ ਰਹੇ ਨੇ ਮਸਤੀਆਂ। ਲਓ ਜੀ, ਇਹ ਵੀ ਹੋ ਗਈ ਵਿਹਲੀ। ਤੇ ਆਹ ਲੱਗੀ ਹੈ ਜੀ ਮਸ਼ੀਨ, ਇਹ ਕਿਸੇ ਹੋਰ ਦੀ ਤੂੜੀ ਬਣ ਰਹੀ ਆ, ਥਾਂ ਆਪਣਾ ਹੀ ਆ ਤੇ ਕਿਸੇ ਨੇ ਨਾੜ ਆਪਣੇ ਤੋਂ ਲਿਆ ਸੀਗਾ ਤੇ ਉਹ ਇੱਥੋਂ ਬਣਵਾ ਕੇ ਲੈ ਕੇ ਜਾ ਰਹੇ ਨੇ। ਤੇ ਆਪਣੀ ਤੂੜੀ ਜਿਹੜੀ ਹਰ ਸਾਲ ਇੱਕੋ ਹੀ ਮਸ਼ੀਨ ਤੋਂ ਆਪਾਂ ਬਣਵਾਈ ਦੀ ਆ, ਉਹ ਵੀ ਲਾਗੇ ਆਪਣੇ ਪਿੰਡ ਦੇ ਹੀ ਆ। ਉਹ 3630 ਟਰੈਕਟਰ ਨਿਊ ਹੋਲੈਂਡ, ਉਹ ਆਪਣਾ ਸਾਹਮਣੇ ਉਹ ਤੁਹਾਨੂੰ ਦਿਖ ਰਿਹਾ ਜਿਹੜਾ ਉਹ ਆ। ਤੇ ਲਓ ਜੀ, ਤੀਜੀ ਟਰਾਲੀ ਵੀ ਆਪਣੀ ਬਣ ਗਈ ਹੈ। ਤੇ ਲਓ ਜੀ, ਤੂੜੀ ਦਾ ਕੰਮ ਆਪਣਾ ਗਿਆ ਨਿਬੜ, ਤੀਜੀ ਟਰਾਲੀ ਵੀ ਆਪਾਂ ਲਾਹ ਤੀ ਆ। ਤੇ ਚਲੋ ਠੀਕ ਆ ਜੀ, thank you very much. ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ।